ਸਤਿ ਸ੍ਰੀ ਅਕਾਲ।
ਬੋਲਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਇੱਕ ਮੈਂ ਭਾਈ ਸਾਹਿਬ ਤੋਂ ਸਨਮਾਨ ਕਰਨਾ ਚਾਹੁੰਦਾ ਸੀ ਬਜ਼ੁਰਗਾਂ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਚਰਨਜੀਤ ਸਿੰਘ, ਪਰਿਵਾਰ ਭਾਈ ਮਤੀ ਦਾਸ, ਵੰਸ਼ਜ ਭਾਈ ਪਰਾਗਾ ਜੀ। ਭਾਈ ਪਰਾਗਾ ਜੀ ਤੋਂ ਬਾਅਦ ਦਾਸ 13ਵੀਂ ਪੀੜ੍ਹੀ ਵਿੱਚ ਹੈ ਔਰ ਭਾਈ ਮਤੀ ਦਾਸ ਜੀ ਤੋਂ ਬਾਅਦ ਪਰਿਵਾਰ ਦੀ 9ਵੀਂ ਪੀੜ੍ਹੀ ਚੱਲਦੀ ਹੈ ਜੀ। ਅੱਜ ਸਾਡੇ ਵਿੱਚ ਰਜਿੰਦਰ ਸਿੰਘ ਜੀ ਵਿਰਾਸਤ ਪਹੁੰਚੇ ਹਨ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਸਰਦਾਰ ਰਜਿੰਦਰ ਸਿੰਘ ਜੀ, ਜੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਭਾਸ਼ਾ ਪ੍ਰਚਾਰ ਕਮੇਟੀ ਦੇ ਕਨਵੀਨਰ ਹਨ ਅਤੇ ਵਿਰਾਸਤ ਸਿੱਖਿਜ਼ਮ ਟਰੱਸਟ ਦੇ ਚੇਅਰਮੈਨ ਹਨ। ਸਾਧ ਸੰਗਤ ਜੀ, ਦਾਸ ਦੱਸਣਾ ਚਾਹੁੰਦਾ ਹੈ, ਭਾਈ ਸਾਹਿਬ ਜੀ ਪੰਥਕ ਪਰਿਵਾਰਾਂ ਵਿੱਚੋਂ ਹਨ ਅਤੇ ਪੰਥ ਵਿੱਚ ਸਿੱਖ ਇਤਿਹਾਸ ਵਜੋਂ ਵੱਡੀ ਸੇਵਾ ਨਿਭਾ ਰਹੇ ਹਨ। ਇਹਨਾਂ ਦੇ ਟਰੱਸਟ ਦੇ ਵਿੱਚ ਵੱਡੀ ਗਿਣਤੀ ਵਿੱਚ ਪ੍ਰੋਫੈਸਰ, ਲਾਇਰ, ਬਿਜ਼ਨਸਮੈਨ ਜੁੜੇ ਹਨ, ਜੋ ਸਾਰੇ ਗੁਰੂ ਪੰਥ ਦੀ ਸੇਵਾ ਨਿਸਵਾਰਥ ਭਾਵ ਨਾਲ ਕਰ ਰਹੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਮੈਨੂੰ ਬੜੀ ਖੁਸ਼ੀ ਹੋਈ ਹੈ, ਸਰਦਾਰ ਚਰਨਜੀਤ ਸਿੰਘ ਜੀ ਦੇ ਨਿੱਘੇ ਸੱਦੇ ਤੇ ਮੈਂ ਭਾਈ ਮਤੀ ਦਾਸ ਸਤੀ ਦਾਸ ਲਾਇਬ੍ਰੇਰੀ ਅਤੇ ਮਿਊਜ਼ੀਅਮ ਦੇ ਦਰਸ਼ਨ ਕੀਤੇ ਹਨ। ਅੱਜ ਮੈਂ ਇਹਨਾਂ ਦੇ ਪਰਿਵਾਰ ਨਾਲ ਮਿਲ ਕੇ, ਜਦ ਕਿ ਮੈਂ ਪਰਿਵਾਰ ਨੂੰ ਪੁਰਾਣਾ ਜਾਣਦਾ ਹਾਂ, ਲੇਕਿਨ ਅੱਜ ਜਦੋਂ ਇੱਥੇ ਇਹਨਾਂ ਦੇ ਸਥਾਨ ਤੇ ਆਏ ਹਾਂ, ਗੁਰੂ ਘਰ ਦੀਆਂ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਨੇ, ਗੁਰੂ ਸਿੱਖਾਂ ਦੀ ਨਿਸ਼ਾਨੀਆਂ ਦੇ ਦਰਸ਼ਨ ਕੀਤੇ ਨੇ ਤੇ ਮੈਨੂੰ ਬੜਾ ਅੱਛਾ ਲੱਗਿਆ ਹੈ, ਬਹੁਤ ਅੱਛਾ ਮਾਣ ਮਹਿਸੂਸ ਹੋਇਆ ਹੈ। ਤੇ ਅਸੀਂ ਅੱਜ ਜਿਹੜਾ ਸਾਡਾ ਇੱਥੇ ਆਉਣ ਦਾ ਮੁੱਖ ਉਦੇਸ਼ ਹੈ ਮੇਰਾ ਇਹ ਵੀ ਹੈ ਕਿ ਅਸੀਂ 350 ਸਾਲਾ ਕਿੱਦਾਂ ਮਨਾਉਣਾ। ਭਾਈ ਸਾਹਿਬ ਨੇ ਬੇਨਤੀ ਕੀਤੀ ਸੀ, ਅਸੀਂ ਗੁਰੂ ਤੇਗ ਬਹਾਦਰ ਸਾਹਿਬ, ਭਾਈ ਮਤੀ ਦਾਸ, ਸਤੀ ਦਾਸ, ਦਿਆਲਾ ਜੀ ਦੀ ਸ਼ਹਾਦਤ ਦੇ ਜਿਹੜਾ 350 ਸਾਲਾ ਆ ਰਿਹਾ, ਉਹਨੂੰ ਮਨਾਉਣ ਲਈ ਅਸੀਂ ਕਿੱਦਾਂ ਮਨਾਈਏ, ਤੇ ਉਹਨਾਂ ਦੇ ਪਿੱਛੇ ਅਸੀਂ ਵਿਚਾਰ ਗੋਸ਼ਟੀ ਅੱਜ ਰੱਖੀ ਹੈ। ਇਸ ਇਕੱਤਰਤਾ ਦਾ ਮੁੱਖ ਉਦੇਸ਼ ਤੇ ਇਹ ਹੀ ਹੈ ਕਿ ਇਸ 350 ਸਾਲਾਂ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਲਾਸਾਨੀ ਸ਼ਹਾਦਤ ਹੈ ਮਨੁੱਖਤਾ ਲਈ, ਇਹ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੈ, ਉਹਨੂੰ ਸੰਸਾਰ ਦੇ ਵਿੱਚ ਤੁਹਾਨੂੰ ਬਹੁਤ ਹੀ ਐਸੀ ਲਾਸਾਨੀ ਸ਼ਹਾਦਤ ਦਾ ਕੋਈ ਵੀ ਐਗਜ਼ਾਮਪਲ ਨਹੀਂ ਮਿਲੇਗਾ। ਜੋ ਸ਼ਹਾਦਤ ਕਿਸੇ ਕੌਮ ਦੀ ਖਾਤਰ ਦਿੱਤੀ ਗਈ ਹੋਏ, ਉਹ ਮਨੁੱਖੀ ਅਧਿਕਾਰਾਂ ਦੀ ਖਾਤਰ ਦਿੱਤੀ ਗਈ ਹੋਏ, ਉਹ ਕਿਸੇ ਦੇ ਧਰਮ ਬਚਾਉਣ ਲਈ ਖਾਤਰ ਦਿੱਤੀ ਗਈ ਹੋਏ, ਐਸੀ ਸ਼ਹਾਦਤ ਦੇ ਤੁਹਾਨੂੰ ਬਹੁਤ ਘੱਟ ਮਿਸਾਲਾਂ ਮਿਲਣਗੀਆਂ। ਔਰ ਉੱਥੇ ਖਾਲੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਨਹੀਂ ਦਿੱਤੀ, ਉੱਥੇ ਗੁਰੂ ਕੇ ਸਿੱਖਾਂ ਨੇ ਵੀ ਆਪਣੀ ਸ਼ਹਾਦਤ ਦੇ ਕੇ ਉਹ ਸੀਸ ਗੰਜ ਬਣਾਤਾ।